ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਪੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਿਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਣੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਣੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ ਰਹਿਬਰ ਈ ਕਾਇਨਾਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਮਿਹਰਾਮਤ ਦੇ ਸਦਕਾ ਅੰਮ੍ਰਿਤ ਵੇਲੇ ਆਪ ਸੰਗਤ ਨੇ ਸ਼ਮੂਲੀਅਤ ਕੀਤੀ ਹੈ। ਸਤਿਗੁਰ ਦਾਤਾ ਕਿਰਪਾ ਕਰੇ ਮਾਲਕ ਜੀ ਆਪ ਸਭਨਾਂ ਦੀ ਹਾਜ਼ਰੀ ਨੂੰ ਆਪਣੇ ਚਰਨਾਂ ਕਮਲਾਂ ਪਾਸ ਪ੍ਰਵਾਨ ਕਰੇ। ਅਠੱਤੀ ਸ਼ਲੋਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਆਪਾਂ ਵਿਚਾਰ ਲਏ ਆ ਜੀ। ਅੱਜ ਸ਼ਲੋਕ ਨੰਬਰ ਉਨਤਾਲੀ ਤੇ ਚਾਲੀ ਦੀ ਵਿਚਾਰ ਕਰਾਂਗੇ ਜੀ।
ਸਤਿਗੁਰ ਨੇ ਤਰਸ ਕੀਤਾ। ਮੇਰੇ ਮਾਲਕ ਜੀ ਕਹਿੰਦੇ, ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਜਿੰਨੇ ਆਪਾਂ ਬੈਠੇ ਹਾਂ ਜੀ ਸਾਰੇ ਗੁਰੂ ਕੋਲ ਅਸੀਂ ਸਾਰੀ ਸੁੱਖ ਮੰਗਣ ਆਏ ਹਾਂ। ਕੋਈ ਵੀ ਸਾਡੇ ਚੋਂ ਐਸਾ ਨਹੀਂ ਹੈ ਜਿਹੜਾ ਇਹ ਕਹਿੰਦਾ ਹੋਵੇ ਜੀ ਮੈਨੂੰ ਦੁੱਖ ਦੇ ਦਿਓ। ਸਭ ਸੁੱਖਾਂ ਦੀ ਅਰਦਾਸ ਕਰਵਾਉਂਦੇ ਆ। ਮਾਲਕ ਜੀ ਕਹਿੰਦੇ ਸੁੱਖ ਸਾਰੇ ਮੰਗਦੇ ਆ, ਦੁੱਖ ਨਹੀਂ ਕੋਈ ਮੰਗਦਾ। ਜਗਤ ਦੇ ਵਿੱਚ ਦੁਨੀਆ ਵਿਚਰ ਰਹੀ ਹੈ, ਬਹੁਤ ਲੋਕਾਂ ਨੇ ਯਤਨ ਕੀਤੇ ਸੁੱਖ ਵਾਸਤੇ, ਪਰ ਜਿੱਥੋਂ ਸੁੱਖ ਮਿਲਣੇ ਆ ਜੀ ਬੰਦਾ ਉੱਥੇ ਨਹੀਂ ਪਹੁੰਚ ਰਿਹਾ। ਜਿੱਥੇ ਉਹ ਦੁੱਖ ਮਿਲਣੇ ਆ ਉੱਥੇ ਬੰਦਾ ਪਹੁੰਚਦਾ ਆ। ਉਦਾਹਰਨ ਦੇ ਦੇ ਛੋਟੀ ਜਿਹੀ, ਜੇ ਤਾਂ ਅਸੀਂ ਕੁਝ ਲੈਣਾ ਹੁੰਦਾ ਜੀ ਗੁਰੂ ਕੋਲੋਂ, ਫਿਰ ਅਸੀਂ ਅਰਦਾਸਾਂ ਕਰਵਾਉਂਦੇ ਹਾਂ, ਸਤਿਗੁਰ ਮੈਨੂੰ ਆਹ ਚੀਜ਼ ਦੀ ਲੋੜ ਆ ਤੁਸੀਂ ਦੇ ਦਿਓ। ਜਦੋਂ ਗੁਰੂ ਮਾਲਕ ਜੀ ਖੁਸ਼ ਹੋ ਕੇ ਸਾਨੂੰ ਉਹ ਚੀਜ਼ ਦਿੰਦੇ ਆ ਨਾ ਜੀ, ਫਿਰ ਗੁਰੂ ਮਾਲਕ ਦਾ ਸ਼ੁਕਰਾਨਾ ਕਰਨ ਦੀ ਥਾਂ ਤੇ ਅਸੀਂ ਕਲੱਬਾਂ ਵਿੱਚ ਜਾ ਕੇ, ਹੋਟਲਾਂ ਵਿੱਚ ਜਾ ਕੇ ਪਾਰਟੀਆਂ ਕਰਦੇ ਹਾਂ, ਗੁਰੂ ਨੂੰ ਭੁੱਲ ਗਏ ਜਿਹਨੇ ਸਾਨੂੰ ਸਭ ਕੁਝ ਦਿੱਤਾ। ਮੇਰੇ ਮਾਲਕ ਜੀ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ, ਪੈਸਾ। ਕਹਿੰਦੇ ਸੁੱਖ ਨਹੀਂ ਕਦੇ ਮਿਲਣਾ, ਤੁਸੀਂ ਜਿੰਨਾ ਮਰਜ਼ੀ ਪੈਸਾ ਇਕੱਠਾ ਕਰ ਲਓ। ਬੰਦਾ ਕਈ ਵਾਰੀ ਸੋਚਦਾ ਮੇਰੇ ਕੋਲ ਇੰਨਾ ਕੁ ਪੈਸਾ ਆ ਜਾਵੇ ਫਿਰ ਮੈਂ ਸੁਖੀ ਹਾਂ। ਜੇ ਪੈਸੇ ਨਾਲ ਬੰਦਾ ਸੁਖੀ ਹੋਵੇ ਨਾ ਜੀ, ਫਿਰ ਜਿਹੜੇ ਅਮੀਰ ਲੋਕ ਨੇ ਉਹ ਕਦੇ ਆਤਮ ਹੱਤਿਆ ਨਾ ਕਰਨ। ਬਹੁਤ ਤੁਸੀਂ ਖਬਰਾਂ ਪੜ੍ਹੋਗੇ ਫਲਾਣਾ ਬੰਦਾ ਆਤਮ ਹੱਤਿਆ ਕਰ ਗਿਆ ਇੰਨੇ ਪੈਸੇ ਵਾਲਾ। ਇਹਦਾ ਮਤਲਬ ਇਹ ਆ ਕਿ ਪੈਸਾ ਤੁਹਾਨੂੰ ਸੁੱਖ ਨਹੀਂ ਦੇ ਸਕਦਾ। ਪੈਸੇ ਨਾਲ ਤੁਸੀਂ ਸੁੱਖਾਂ ਦੇ ਸਾਧਨ ਖਰੀਦ ਸਕਦੇ ਹੋ। ਧਿਆਨ ਦਿਓ ਗੱਲਬਾਤ। ਪੈਸੇ ਨਾਲ ਤੁਸੀਂ ਬੈੱਡ ਖਰੀਦ ਸਕਦੇ ਹੋ, ਪਰ ਪੈਸੇ ਦੇ ਨਾਲ ਤੁਸੀਂ ਵਧੀਆ ਨੀਂਦ ਨਹੀਂ ਖਰੀਦ ਸਕਦੇ। ਪੈਸੇ ਦੇ ਨਾਲ ਤੁਸੀਂ ਕਿਤਾਬਾਂ ਖਰੀਦ ਸਕਦੇ ਹੋ, ਪੈਸੇ ਦੇ ਨਾਲ ਤੁਸੀਂ ਗਿਆਨ ਨਹੀਂ ਖਰੀਦ ਸਕਦੇ। ਪੈਸੇ ਦੇ ਨਾਲ ਤੁਸੀਂ ਰੋਟੀ ਖਰੀਦ ਸਕਦੇ ਹੋ, ਪਰ ਪੈਸੇ ਦੇ ਨਾਲ ਯਾਦ ਰੱਖੋ ਤੁਸੀਂ ਰੱਜਪਣਾ ਨਹੀਂ ਖਰੀਦ ਸਕਦੇ। ਮਾਲਕ ਜੀ ਇਸ ਕਰਕੇ ਕਹਿੰਦੇ ਆ, ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ। ਕਹਿੰਦੇ ਤੁਸੀਂ ਪੈਸਾ ਇਕੱਠਾ ਕਰ ਲਓ, ਤੁਹਾਨੂੰ ਸੁੱਖ ਨਹੀਂ ਮਿਲਣਾ ਆ। ਸੁੱਖ ਨਾਹੀ ਪੇਖੇ ਨਿਰਤ ਨਾਟੇ। ਪੇਖੇ ਦਾ ਅਰਥ ਹੁੰਦਾ ਜੀ ਦੇਖਣਾ, ਨਾਟੇ ਦਾ ਅਰਥ ਹੁੰਦਾ ਨਾਟਕ। ਅੱਖਾਂ ਦੇ ਨਾਲ ਨਾਟਕ ਦੇਖ ਲਓ, ਬੰਦਾ ਦੋ ਮਿੰਟ ਵਾਸਤੇ ਤਾਂ ਕਹਿ ਲੇਗਾ ਕਿ ਬਹੁਤ ਸੋਹਣਾ ਭਾਈ ਮੈਨੂੰ ਆਨੰਦ ਆਇਆ, ਪਰ ਉਸ ਤੋਂ ਬਾਅਦ ਬੰਦਾ ਫਿਰ ਉੱਥੇ ਹੀ ਹੈ। ਸੁੱਖ ਨਹੀਂ ਬਹੁਤ ਦੇਸ਼ ਕਮਾਏ, ਕਹਿੰਦੇ ਸਾਰੀ ਦੁਨੀਆ ਘੁੰਮਿਆ ਫਿਰ ਵੀ ਸੁੱਖ ਨਹੀਂ ਹੈ। ਤੇ ਮਾਲਕ ਨੂੰ ਸਵਾਲ ਕਰੋ, ਸਤਿਗੁਰ ਸੁੱਖ ਹੈ ਕਦੋਂ ਹੈ ਫਿਰ? ਤੇ ਮੇਰੇ ਮਾਲਕ ਜੀ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਜਦੋਂ ਤੁਸੀਂ ਗੁਰੂ ਦੇ ਗੁਣ ਗਾਉਂਦੇ ਹੋ ਨਾ ਜੀ, ਰੱਬ ਦੇ ਗੁਣ ਗਾਉਂਦੇ ਹੋ, ਗੁਰੂ ਗੁਰੂ ਕਰਦੇ ਹੋ, ਮਾਲਕ ਜੀ ਕਹਿੰਦੇ ਸਭ ਤੋਂ ਵੱਧ ਸੁੱਖ ਉਦੋਂ ਮਿਲਦਾ ਹੈ।
ਗੁਰੂ ਦੇ ਸਿਮਰਨ ਚੋਂ ਸੁੱਖ ਨਿਕਲਣਾ, ਵਾਹਿਗੁਰੂ ਦੇ ਸਿਮਰਨ ਚੋਂ ਸੁੱਖ ਹੈ। ਬਾਕੀ ਜਿੰਨੀਆਂ ਸਾਡੇ ਕੋਲ ਚੀਜ਼ਾਂ ਇਹ ਅੱਜ ਸੁੱਖ ਦੇਣਗੀਆਂ ਤੇ ਆਉਣ ਵਾਲੇ ਸਮੇਂ 'ਚ ਦੁੱਖ ਦੇਣਾ ਆ। ਪਰ ਮੇਰਾ ਮਾਲਕ ਦਾ ਨਾਮ ਐਸਾ ਆ ਜਿਹੜਾ ਲੋਕ ਵੀ ਸੁਹੇਲਾ ਕਰਦਾ ਤੇ ਪਰਲੋਕ ਵੀ ਸੁਹੇਲਾ ਕਰਦਾ। ਸਤਿਗੁਰੂ ਕਹਿੰਦੇ ਬੰਦੇ ਨੇ ਯਤਨ ਬਹੁਤ ਕੀਤੇ, ਯਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਬੋਲੋ ਜੀ, ਹਰ ਭਾਵੈ ਸੋ ਹੋਏ। ਜੋ ਪ੍ਰਭੂ ਨੂੰ ਭਾਉਂਦਾ ਹੈ, ਜੋ ਰੱਬ ਨੂੰ ਭਾਉਂਦਾ, ਉਹ ਹੋਣਾ। ਮੇਰੇ ਤੇ ਤੁਹਾਡੇ ਸੋਚੇ ਨਾਲ ਕੁਝ ਵੀ ਨਹੀਂ ਹੋਣਾ। ਪਰਮਾਤਮਾ ਜਾਣਦਾ ਮੇਰਾ ਕੱਲ੍ਹ ਕੀ ਹੈ, ਮੈਂ ਨਹੀਂ ਜਾਣਦਾ। ਪਰਮਾਤਮਾ ਜਾਣਦਾ ਕਿ ਮੈਨੂੰ ਕੱਲ੍ਹ ਖੁਸ਼ੀ ਮਿਲਣੀ ਹੈ, ਗਮੀ ਮਿਲਣੀ ਹੈ, ਇਹ ਪਰਮਾਤਮਾ। ਹੋਣਾ ਸੰਗਤ ਜੀ ਉਹ ਹੈ ਜੋ ਪਰਮਾਤਮਾ ਨੂੰ ਭਾਉਂਦਾ ਆ। ਮੈਂ ਉੱਦਣ ਵੀ ਗੱਲ ਕਰਦਾ ਤਾਂ ਕਿਸੇ ਬੈਠੇ ਸੀ ਕਿ ਜਨਮ ਅਸੀਂ ਮੰਗ ਕੇ ਨਹੀਂ ਲਿੱਤਾ ਸੰਗਤ ਜੀ, ਜਨਮ ਸਾਨੂੰ ਰੱਬ ਨੇ ਆਪ ਦਿੱਤਾ ਹੈ। ਤੇ ਮੌਤ ਵੀ ਸਾਡੇ ਹੱਥ ਨਹੀਂ ਹੈ। ਮੌਤ ਨੇ ਕਦੋਂ ਆਉਣਾ ਕਿਸੇ ਨੂੰ ਨਹੀਂ ਪਤਾ ਹੈ, ਕਿਹੜੇ ਤਰੀਕੇ ਨਾਲ ਮਰਨਾ ਕਿਸੇ ਨੂੰ ਨਹੀਂ ਪਤਾ। ਜਨਮ ਵੀ ਸਾਡੇ ਹੱਥ ਨਹੀਂ ਹੈ, ਮੌਤ ਵੀ ਸਾਡੇ ਹੱਥ ਨਹੀਂ ਹੈ, ਪਰ ਫਿਰ ਵੀ ਪਤਾ ਨਹੀਂ ਬੰਦਾ ਵਿੱਚ ਵਾਲਾ ਸਮਾਂ ਆਪਣੇ ਹੱਥ ਕਿਉਂ ਲੈਣਾ ਚਾਹੁੰਦਾ ਹੈ। ਇਹ ਕਵੇ ਕਿ ਸਤਿਗੁਰ ਜੀ ਮੌਤ ਮੇਰੇ ਹੱਥ ਨਹੀਂ ਹੈ, ਜਨਮ ਮੇਰੇ ਹੱਥ ਨਹੀਂ ਹੈ, ਤੇ ਵਿੱਚ ਵਾਲਾ ਸਮਾਂ ਵੀ ਮੇਰੇ ਹੱਥ ਨਹੀਂ, ਇਹ ਵੀ ਤੇਰੇ ਹੱਥ ਹੈ, ਤੇ ਕਿਰਪਾ ਕਰਕੇ ਮੇਰਾ ਇਹ ਸਮਾਂ ਵਧੀਆ ਲਿਖ ਦੀ ਤਾਂ ਕਿ ਇੱਕ ਮੈਂ ਚੰਗੀ ਜ਼ਿੰਦਗੀ ਜੀ ਕੇ ਜਾਵਾਂ। ਸੋ ਮਾਲਕ ਜੀ ਕਹਿੰਦੇ ਜੋ ਪ੍ਰਮਾਤਮਾ ਨੂੰ ਭਾਉਂਦਾ ਉਹ ਹੋਣਾ ਆ, ਸਾਡੇ ਤੁਹਾਡੇ ਸੋਚੇ ਨਾਲ ਕੁਝ ਨਹੀਂ ਹੋਣਾ। ਅਗਾਂਹ ਮੇਰੇ ਮਾਲਕ ਨੇ ਕਿਰਪਾ ਕੀਤੀ। ਸਤਿਗੁਰੂ ਕਹਿੰਦੇ ਜਗਤ ਭਿਖਾਰੀ ਫਿਰਤ ਹੈ। ਬੋਲਿਓ ਜੀ, ਜਗਤ ਭਿਖਾਰੀ ਫਿਰਤ ਹੈ। ਅਸੀਂ ਸਾਰੇ ਭਿਖਾਰੀ ਹਾਂ ਜੀ, ਕੋਈ ਛੋਟਾ ਭਿਖਾਰੀ ਹੈ ਤੇ ਕੋਈ ਵੱਡਾ ਹੈ, ਮੰਗਦੇ ਸਾਰੇ ਫਿਰਦੇ ਹਾਂ ਆਪਾਂ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਰਾਮ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਚ ਰਮਿਆ ਹੋਇਆ। ਅਕਬਰ ਦੀ ਯਾਰੀ ਪੈ ਗਈ ਕਿਸੇ ਫਕੀਰ ਦੇ ਨਾਲ। ਰੋਜ਼ ਉਹਨੇ ਫਕੀਰ ਕੋਲ ਬੈਠਣਾ, ਘੰਟਾ ਦੋ ਘੰਟੇ ਰੱਬ ਦੀਆਂ ਗੱਲਾਂ ਕਰਨੀਆਂ। ਆਲੇ ਦੁਆਲੇ ਰੌਲਾ ਪੈ ਗਿਆ, ਕਹਿੰਦੇ ਅਕਬਰ ਦੀ ਯਾਰੀ ਹੈ ਸਾਡੇ ਪਿੰਡ ਦੇ ਫਕੀਰ ਦੇ ਨਾਲ। ਉਸ ਪਿੰਡ ਦੇ ਵਿੱਚ ਥੋੜ੍ਹੇ ਕੁ ਸਮੇਂ ਬਾਅਦ ਕਾਲ ਪੈ ਗਿਆ, ਸੋਕਾ ਪੈ ਗਿਆ, ਖੇਤੀਬਾੜੀ ਖਰਾਬ ਹੋ ਗਈ, ਪਸ਼ੂ ਮਰ ਗਏ। ਲੋਕ ਇਕੱਠੇ ਹੋ ਕੇ ਗਏ ਫਕੀਰ ਕੋਲ। ਫਕੀਰ ਨੂੰ ਕਹਿੰਦੇ ਕਿ ਤੇਰੀ ਮਿੱਤਰਤਾ ਅਕਬਰ ਬਾਦਸ਼ਾਹ ਨਾਲ ਹੈ, ਅਕਬਰ ਬਾਦਸ਼ਾਹ ਨੂੰ ਜਾ ਕੇ ਸੁਨੇਹਾ ਲਾ ਸਾਡੇ ਵੱਲੋਂ।
ਕਿ ਸਾਡੇ ਉੱਤੇ ਮਾੜਾ ਸਮਾਂ ਆ ਗਿਆ, ਦੁੱਖ ਆ ਗਿਆ, ਸਾਡੀ ਫਸਲ ਖਰਾਬ ਹੋ ਗਈ ਹੈ, ਸਾਡੇ ਡੰਗਰ ਪਸ਼ੂ ਮਰ ਗਏ ਆ ਭਾਈ, ਤੂੰ ਆਪਣੇ ਖਜ਼ਾਨੇ ਖੋਲ੍ਹ ਦੇ ਤੇ ਆਪਣੇ ਖਜ਼ਾਨਿਆਂ ਦੇ ਵਿੱਚੋਂ ਸਾਨੂੰ ਤੂੰ ਅਨਾਜ ਦੇ ਤੇ ਸਾਡੀ ਮਦਦ ਕਰ। ਉਹ ਫਕੀਰ ਨੇ ਕਿਹਾ, ਨਹੀਂ, ਆਪਾਂ ਕਿਸੇ ਬੰਦੇ ਕੋਲੋਂ ਨਹੀਂ ਮੰਗਣਾ। ਸੰਗਤ ਜੀ, ਬਹੁਤ ਜ਼ਰੂਰੀ ਗੱਲ ਹੈ, ਬੰਦਾ ਬੰਦੇ ਨੂੰ ਕੁਝ ਨਹੀਂ ਦੇ ਸਕਦਾ। ਤੁਸੀਂ ਗੁਰੂ ਤੇ ਭਰੋਸਾ ਰੱਖੋ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਬੰਦਾ ਬੰਦੇ ਨੂੰ ਕੁਝ ਵੀ ਨਹੀਂ ਦੇ ਸਕਦਾ। ਜਦੋਂ ਬੰਦਾ ਬੰਦੇ ਨੂੰ ਦਿੰਦਾ ਵੀ ਹੈ ਨਾ ਜੀ, ਤੇ ਮਾਫ ਕਰੋ, ਚਾਰ ਬੰਦਿਆਂ 'ਚ ਜਲੀਲ ਕਰਦਾ ਕਿ ਇਹਨੂੰ ਮੈਂ ਕੁਝ ਦਿੱਤਾ ਹੋਇਆ, ਪਰ ਰੱਬ ਜਲੀਲ ਨਹੀਂ ਕਰਦਾ ਆ। ਉਹ ਫਕੀਰ ਸਮਝਾਉਂਦਾ, ਕਹਿੰਦਾ ਨਹੀਂ, ਆਪਾਂ ਨਹੀਂ ਮੰਗਣਾ, ਬੇਸ਼ੱਕ ਅਕਬਰ ਮੇਰਾ ਮਿੱਤਰ ਹੈ, ਦੋਸਤ ਹੈ, ਪਰ ਆਪਾਂ ਅਕਬਰ ਤੋਂ ਨਹੀਂ ਮੰਗਣਾ ਹੈ। ਲੋਕਾਂ ਨੇ ਬੜੇ ਤਰਲੇ ਲਿੱਤੇ ਕਿ ਸਾਡੇ ਬੱਚੇ ਭੁੱਖੇ ਮਰ ਜਾਣਗੇ, ਅਸੀਂ ਮਰ ਜਾਵਾਂਗੇ, ਤੂੰ ਸਾਡੀ ਮਦਦ ਕਰ। ਲੋਕਾਂ ਦੀ ਗੱਲ ਸੁਣ ਕੇ ਉਹ ਫਕੀਰ ਅਕਬਰ ਕੋਲ ਚਲਾ ਗਿਆ, ਇਹ ਬੇਨਤੀ ਕਰਨ ਵਾਸਤੇ ਕਿ ਆਪਣੇ ਤੂੰ ਖਜ਼ਾਨੇ ਖੋਲ੍ਹ ਦੇ ਭਾਈ, ਸਾਨੂੰ ਲੋੜ ਹੈ ਹੁਣ ਤੇਰੀ। ਜਦੋਂ ਉਹ ਗਿਆ ਨਾ ਜੀ, ਮਹਿਲ ਵਿੱਚ ਪਹੁੰਚਿਆ, ਜਿੰਨੀ ਤੇਜ਼ੀ ਨਾਲ ਉਹ ਗਿਆ ਸੀਗਾ ਤੇ ਉਨੀ ਤੇਜ਼ੀ ਨਾਲ ਮੁੜ ਆਇਆ, ਅਕਬਰ ਨੂੰ ਮਿਲਿਆ ਨਹੀਂ। ਅਕਬਰ ਆਪਣੇ ਕਮਰੇ ਚੋਂ ਬਾਹਰ ਨਿਕਲਿਆ ਤੇ ਆਪਣੇ ਸਿਪਾਹੀ ਨੂੰ ਪੁੱਛਦਾ, ਕਹਿੰਦਾ ਬਾਬਾ ਫਕੀਰ ਆਇਆ ਸੀ? ਉਹ ਕਹਿੰਦਾ ਹਾਂ ਆਇਆ ਸੀ। ਉਹ ਕਹਿੰਦਾ ਚਲੇ ਗਿਆ? ਉਹ ਕਹਿੰਦਾ ਚਲਾ ਗਿਆ। ਕੋਈ ਗੱਲ ਨਹੀਂ ਕੀਤੀ, ਕੋਈ ਗੱਲ ਨਹੀਂ ਕੀਤੀ। ਅਕਬਰ ਨੇ ਦੇਖਿਆ ਦੂਰ ਬਾਬਾ ਜਾਂਦਾ ਫਕੀਰ, ਉਹਨੂੰ ਆਵਾਜ਼ ਮਾਰੀ, ਫਕੀਰ ਸਾਈਂ ਗੱਲ ਸੁਣ ਕੇ ਜਾਇਓ, ਕਿੱਥੇ ਚੱਲੇ ਹੋ? ਫਕੀਰ ਕੋਲ ਆਇਆ ਜੀ ਤੇ ਅਕਬਰ ਪੁੱਛਦਾ, ਮੇਰੇ ਦਰਬਾਰ ਵਿੱਚ ਪਹੁੰਚਿਆ, ਮੇਰੇ ਮਹਿਲ ਤੱਕ ਆਇਆ ਤੇ ਗੱਲ ਵੀ ਨਹੀਂ ਕੀਤੀ ਕੋਈ, ਬਿਨਾਂ ਗੱਲ ਕੀਤੇ ਚਲਾ ਗਿਆ। ਫਕੀਰ ਨੇ ਇੱਕ ਬੜਾ ਸੋਹਣਾ ਲਫ਼ਜ਼ ਵਰਤਿਆ, ਕਹਿੰਦਾ ਅਕਬਰ ਬਾਦਸ਼ਾਹ, ਮੈਂ ਤੇਰੇ ਮਹਿਲ 'ਚ ਭੁੱਲਿਆ ਭਟਕਿਆ ਆ ਗਿਆ। ਕੀ ਸ਼ਬਦ ਸੀਗਾ ਜੀ? ਮੈਂ ਤੇਰੇ ਮਹਿਲ 'ਚ ਭੁੱਲਿਆ ਭਟਕਿਆ ਆ ਗਿਆ, ਅਣਜਾਣਪਣੇ 'ਚ ਆ ਗਿਆ। ਅਕਬਰ ਕਹਿੰਦਾ ਮੇਰਾ ਮਹਿਲ ਏਡਾ ਵੱਡਾ ਹੈ, ਮੇਰਾ ਗੇਟ ਲੱਗਿਆ, ਮੇਰੇ ਸਿਪਾਹੀ ਹੈ, ਤੂੰ ਭੁੱਲਿਆ ਭਟਕਿਆ ਨਹੀਂ ਆਇਆ, ਗੱਲ ਦੱਸ ਕੀ ਹੈ? ਉਹ ਕਹਿੰਦਾ ਭੁੱਲਿਆ ਭਟਕਿਆ ਸ਼ਬਦ ਮੈਂ ਤਾਂ ਵਰਤਿਆ, ਮੈਂ ਲੋਕਾਂ ਦੇ ਪਿੱਛੇ ਲੱਗ ਕੇ ਤੇਰੇ ਕੋਲ ਮੰਗਣ ਆ ਗਿਆ। ਕਹਿੰਦਾ ਮੈਂ ਜਦੋਂ ਤੈਨੂੰ ਦੇਖਿਆ ਨਾ, ਤੂੰ ਕਮਰੇ ਵਿੱਚ ਅੱਲਾਹ ਤਾਲਾ ਦੇ ਅੱਗੇ ਦੁਆ ਕਰ ਰਿਹਾ ਸੀਗਾ, ਅਰਦਾਸ ਕਰ ਰਿਹਾ ਸੀਗਾ। ਤੂੰ ਅਰਦਾਸ ਇਹ ਕਰ ਰਿਹਾ ਕਿ ਮੇਰਾ ਰਾਜ ਭਾਗ ਵਧਾ ਦਿਓ ਜੀ, ਮੇਰੇ ਸਿਪਾਹੀ ਵਧਣ, ਮੇਰੇ ਕੋਲ ਹੋਰ ਪੈਸਾ ਆ ਜਾਵੇ, ਦੂਰ ਦੂਰ ਤੱਕ ਮੇਰਾ ਨਾਮ ਚੱਲੇ। ਤੂੰ ਅੱਲਾਹ ਕੋਲੋਂ ਮੰਗ ਰਿਹਾ ਸੀਗਾ ਤੇ ਮੈਂ ਤੇਰੇ ਕੋਲੋਂ ਮੰਗਣ ਆਇਆ ਸੀਗਾ। ਉਦੋਂ ਹੀ ਮੇਰੇ ਅੰਦਰ ਤੇ ਆਵਾਜ਼ ਆਈ ਕਿ ਮੰਗਤਾ ਮੰਗਤੇ ਨੂੰ ਕੁਝ ਨਹੀਂ ਦੇ ਸਕਦਾ। ਸ਼ਬਦ ਕੀ ਸੀਗਾ ਜੀ? ਮੰਗਤਾ ਮੰਗਤੇ ਨੂੰ ਕੁਝ ਨਹੀਂ ਦੇ ਸਕਦਾ, ਭਿਖਾਰੀ ਭਿਖਾਰੀ ਨੂੰ ਕੀ ਦੇਵੇਗਾ?
ਕਹਿੰਦਾ ਮੈਂ ਬੜੀਆਂ ਛੋਟੀਆਂ ਮੰਗਾਂ ਲੈ ਕੇ ਆਇਆ ਸੀਗਾ ਲੋਕਾਂ ਦੀਆਂ ਕਿ ਅਨਾਜ ਖੋਲ ਦੇ, ਸਾਨੂੰ ਲੋੜ ਹੈ, ਪਰ ਤੇਰੀਆਂ ਤਾਂ ਮੰਗਾਂ ਬਹੁਤ ਵੱਡੀਆਂ ਆ। ਤੂੰ ਰਾਜ ਭਾਗ ਵਧਾਉਣ ਦੀ ਗੱਲ ਕਰਦਾ ਆ, ਤੂੰ ਵੱਡਾ ਮੰਗਤਾ ਤੇ ਮੈਂ ਛੋਟਾ ਮੰਗਤਾ, ਆਪਾਂ ਦੋਨੇ ਹੀ ਮੰਗਤੇ ਆ। ਮੈਂ ਤਾਂ ਤੇਰੇ ਨਾਲ ਕੋਈ ਗੱਲ ਨਹੀਂ ਕੀਤੀ ਕਿ ਜਿਸ ਅੱਲਾਹ ਤਾਲਾ ਕੋਲੋਂ ਤੂੰ ਮੰਗ ਰਿਹਾ ਆ, ਉਸ ਅੱਲਾਹ ਤਾਲਾ ਕੋਲੋਂ ਮੈਂ ਮੰਗਾਂਗਾ। ਜਿਸ ਰੱਬ ਦੇ ਅੱਗੇ ਤੂੰ ਝੋਲੀ ਅੱਡੀ ਹੋਈ ਹੈ, ਉਸ ਰੱਬ ਦੇ ਅੱਗੇ ਮੈਂ ਝੋਲੀ ਅੱਡਾਂਗਾ। ਜਿਸ ਵਾਹਿਗੁਰੂ ਦੇ ਅੱਗੇ ਤੂੰ ਅਰਦਾਸਾਂ ਕਰਦਾ, ਉਸ ਵਾਹਿਗੁਰੂ ਅੱਗੇ ਮੈਂ ਅਰਦਾਸਾਂ ਕਰਦਾ ਆ। ਬੰਦਾ ਬੰਦੇ ਨੂੰ ਰਜਾ ਨਹੀਂ ਸਕਦਾ, ਪਰ ਜਦੋਂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇਣ ਤੇ ਆਉਂਦਾ ਨਾ ਜੀ, ਫਿਰ ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਉਦੋਂ ਗੁਰੂ ਦੇਣ ਤੇ ਆਵੇ, ਰੱਬ ਦੇਣ ਤੇ ਆਵੇ, ਬੰਦੇ ਦੀ ਝੋਲੀ ਸਤਿਗੁਰ ਐਸੀ ਭਰਦੇ ਆ, ਮੁੜ ਕੇ ਬੰਦੇ ਨੂੰ ਫਿਰ ਮੰਗਣ ਦੀ ਲੋੜ ਨਹੀਂ ਪੈਂਦੀ। ਸਾਈਂ ਕਹਿੰਦਾ ਕਿ ਮੈਂ ਮੰਗਾਂਗਾ, ਖੁਦਾ ਤੋਂ ਮੰਗਾਂਗਾ, ਰੱਬ ਤੋਂ ਮੰਗਾਂਗਾ, ਵਾਹਿਗੁਰੂ ਤੋਂ ਮੰਗਾਂਗਾ, ਮੈਂ ਬੰਦਿਆਂ ਅੱਗੇ ਝੋਲੀ ਨਹੀਂ ਅੱਡਣੀ। ਜਿੱਦਣ ਸਾਨੂੰ ਇਹ ਸਮਝ ਪੈ ਗਈ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਹ ਸ਼ਲੋਕ ਕਿ ਜਗਤ ਭਿਖਾਰੀ ਫਿਰਤ ਹੈ, ਸਾਰੇ ਅਸੀਂ ਭਿਖਾਰੀ ਹਾਂ ਜੀ, ਸਭ ਕੋ ਦਾਤਾ ਰਾਮ ਦੇਣ ਵਾਲਾ ਇੱਕ ਪਰਮਾਤਮਾ ਆ। ਤੇ ਮੇਰੇ ਮਾਲਕ ਜੀ ਕਹਿੰਦੇ ਕਹੋ ਨਾਨਕ ਮਨ ਸਿਮਰਤੇ, ਕਹਿੰਦੇ ਉਸ ਪਰਮਾਤਮਾ ਦਾ ਸਿਮਰਨ ਕਰ, ਤੇ ਉਹਦੇ ਨਾਲ ਸਿਮਰਨ ਨਾਲ ਕੀ ਹੋਏਗਾ ਜੀ? ਤੇ ਪੂਰਨ ਹੋਵੈ ਕਾਮ, ਕਹਿੰਦੇ ਫਿਰ ਤੇਰੇ ਸਾਰੇ ਕੰਮ ਪੂਰੇ ਹੋ ਜਾਣੇ ਆ ਜਦੋਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੋਂ ਮੰਗਦਾ। ਸੋ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਸੰਗਤ ਜੀ ਆਪਾਂ ਨੇ ਮੱਥਾ ਟੇਕ ਲਿਆ ਨਾ, ਫਿਰ ਇਹ ਭਰੋਸਾ ਰੱਖਿਓ ਕਿ ਬਾਪੂ ਮੇਰਾ ਦਾਤਾ ਹੈ। ਜੋ ਕੁਛ ਮੈਂ ਝੋਲੀ ਅੱਡ ਕੇ ਆਪਣੇ ਗੁਰੂ ਤੋਂ ਮੰਗ ਲਿਆ ਨਾ ਜੀ, ਤੇ ਗੁਰੂ ਮੇਰਾ ਐਡਾ ਦਿਆਲੂ ਆ, ਮੇਰੀ ਝੋਲੀ 'ਚ ਉਹ ਦਾਤ ਪਾਏਗਾ ਜਿਹੜੀ ਦਾਤ ਮੈਂ ਮੰਗ ਲਈ ਹੈ। ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਖੜ੍ਹ ਕੇ ਮੰਗਿਆ ਕਰੋ, ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਜਿਹਨੂੰ ਆਪਣੀ ਸ਼ਰਨ 'ਚ ਬਾਪੂ ਨੇ ਰੱਖ ਲਿਆ ਨਾ ਜੀ, ਫਿਰ ਉਹਦੀਆਂ ਮੰਗਾਂ ਖਤਮ ਹੋ ਜਾਂਦੀਆਂ। ਉਹਦਾ ਸਤਿਗੁਰ ਜੀ ਦੇ ਚਰਨਾਂ 'ਚ ਬਸ ਇਹ ਅਰਦਾਸ ਕਿ ਜੋ ਮੇਰੇ ਮਾਲਕ ਤੁਸੀਂ ਪੜ੍ਹਾਉਂਦੇ ਹੋ, ਵਿਚਾਰ ਕਰਾਉਂਦੇ ਹੋ, ਸਾਡੇ ਹਿਰਦੇ 'ਚ ਵਸ ਜਾਵੇ। ਸਤਿਗੁਰ ਦਾਤਾ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਅਕਾਲ ਮੂਰਤਿ ਅਜੂਨੀ ਸੈਭੰ
ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਨਿਰਭਉ ਨਿਰਵੈਰ ਅਕਾਲ ਮੂਰਤ
ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਨਿਰਭਉ ਨਿਰਵੈਰ
ਅਕਾਲ ਮੂਰਤ।